ਚਾਹੇ ਪੰਜਾਬ ਪੁਲਿਸ ਗਣਤੰਤਰ ਦਿਵਸ ਕਰਕੇ ਹਾਈ ਅਲਰਟ ਤੇ ਰੱਖੀ ਗਈ ਹੈ ਅਤੇ ਚੱਪੇ ਚੱਪੇ ਤੇ ਨਾਕਾਬੰਦੀ ਕਰਕੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਪਰ ਦੂਜੇ ਪਾਸੇ ਬੇਖੌਫ ਚੋਰ ਦਿਨ ਦਿਹਾੜੇ ਸ਼ਰੇਆਮ ਬਾਜ਼ਾਰਾਂ 'ਚ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਚੋਰੀ ਦੀ ਇੱਕ ਹੋਰ ਘਟਨਾ ਸੀਸੀਟੀਵੀ ਵਿੱਚ ਕੈਦ ਹੋਈ ਹੈ, ਜਿਸ ਵਿੱਚ ਬੇਖੌਫ ਹੋਇਆ ਚੋਰ ਦਿਨ ਦਿਹਾੜੇ ਇੱਕ ਮੋਟਰਸਾਈਕਲ ਨੂੰ ਚੋਰੀ ਕਰਕੇ ਸਕਿੰਟਾਂ ਦੇ ਵਿੱਚ ਉਡਾ ਕੇ ਲੈ ਜਾਂਦਾ ਹੈ। ਮਾਮਲਾ ਫਿਰੋਜ਼ਪੁਰ ਦੇ ਕਸਬਾ ਮੱਲਾਂਵਾਲਾ ਦਾ ਹੈ, ਜਿੱਥੇ ਕੱਪੜੇ ਦੀ ਦੁਕਾਨ ਤੇ ਕੰਮ ਕਰਨ ਵਾਲਾ ਸਾਗਰ ਨਾਂ ਦਾ ਇਹ ਨੌਜਵਾਨ ਸਵੇਰੇ ਦੁਕਾਨ ਤੇ ਆਇਆ ਤੇ ਰੋਜ਼ਾਨਾ ਦੀ ਤਰ੍ਹਾਂ ਆਪਣਾ ਮੋਟਰਸਾਈਕਲ ਦੁਕਾਨ ਦੇ ਨਾਲ ਵਾਲੀ ਗਲੀ 'ਚ ਖੜਾ ਕਰ ਦਿੱਤਾ। ਕੁਝ ਸਮੇਂ ਬਾਅਦ ਹੀ ਉੱਥੇ ਇੱਕ ਚੋਰ ਆਉਂਦਾ ਹੈ ਅਤੇ ਆਸ-ਪਾਸ ਨਿਗਾਹ ਮਾਰਦਾ ਹੋਇਆ ਜੇਬ ਵਿੱਚੋਂ ਇੱਕ ਚਾਬੀ ਕੱਢ ਕੇ ਮੋਟਰਸਾਈਕਲ ਉਡਾ ਕੇ ਫਰਾਰ ਹੋ ਜਾਂਦਾ ਹੈ। ਇਹ ਜਿਹੜੀਆਂ ਚੋਰੀਆਂ ਦਾ ਸਿਲਸਿਲਾ ਹੈ, ਇਹ ਥਮਣ ਦਾ ਜਿਹੜਾ ਨਾਮ ਨਹੀਂ ਲੈ ਰਿਹਾ ਅਤੇ ਚੋਰੀ ਦੀ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ।
ਕੀ ਨਾਮ ਕੀ ਹੈ ਜੀ?
ਨਾਮ ਸਾਗਰ ਹੈ ਜੀ।
ਕਿਹੜਾ ਪਿੰਡ?
ਮੱਲਾਂ ਵਾਲਾ ਜੀ।
ਕੀ ਘਟਨਾ ਵਾਪਰੀ ਹੈ ਜੀ?
ਘਟਨਾ ਵੀਰੇ, ਆਪਣਾ ਨਾ ਮੋਟਰਸਾਈਕਲ ਚੋਰੀ ਹੋ ਗਿਆ ਜੀ ਦਿਨ ਦਿਹਾੜੇ।
ਅੱਛਾ, ਕਿਹੜੀ ਜਗ੍ਹਾ ਤੋਂ?
ਇੱਥੋਂ ਲੋਕਲ ਹੀ, ਜਿੱਥੇ ਆਪਾਂ ਖੜ੍ਹਾ।
ਬਾਜ਼ਾਰ 'ਚੋਂ ਜੀ?
ਹਾਂਜੀ, ਬਾਜ਼ਾਰ 'ਚ ਜੀ।
ਠੀਕ ਹੈ ਜੀ। ਗਲੀ ਦੇ ਵਿੱਚ ਲਾਇਆ ਸੀ?
ਹਾਂਜੀ, ਗਲੀ ਦੇ ਵਿੱਚ ਲਾਇਆ ਸੀਗਾ ਜੀ।
ਕੀ ਪ੍ਰੂਫ ਹੈਗਾ? ਕੋਈ ਆਇਆ, ਮਿਲਿਆ ਕੁਝ ਪ੍ਰੂਫ ਕਿਸੇ ਤਰ੍ਹਾਂ?
ਨਹੀਂ ਜੀ, ਕੋਈ ਕੋਈ ਪ੍ਰੂਫ ਨਹੀਂ ਜੀ ਮਿਲਿਆ।
ਭਾਲ ਕੀਤੀ ਜਾ ਰਹੀ ਹੈ?
ਹਾਂਜੀ, ਭਾਲ ਕੀਤੀ ਜਾ ਰਹੀ ਹੈ ਜੀ।
ਕਿੰਨੇ ਬੰਦੇ ਸੀਗੇ ਜੀ?
ਇਕੱਲਾ ਬੰਦਾ ਸੀਗਾ ਜੀ।
ਇੱਕ ਬੰਦਾ ਸੀਗਾ?
ਹਾਂਜੀ, ਇੱਕ ਬੰਦਾ।
ਸੀਸੀਟੀਵੀ?
ਹਾਂਜੀ, ਉਹ ਫੋਟੋਜ਼ ਹੈਗੀ ਹੈ।
ਕਿਹਦੇ ਵਿੱਚ ਆਇਆ ਜੀ?
ਕੈਮਰੇ 'ਚ ਆਇਆ ਸੀਗਾ ਉੱਪਰ।
ਕੈਮਰੇ 'ਚ ਆਇਆ?
ਹਾਂਜੀ।
ਹੁਣ ਕੀ ਦਰਖਾਸਤ ਦਿੱਤੀ ਗਈ ਥਾਣੇ?
ਹਾਂਜੀ, ਦਰਖਾਸਤ ਦਿੱਤੀ ਗਈ ਹੈ ਜੀ।
ਥਾਣੇ ਵਾਲਿਆਂ ਵੱਲੋਂ ਕੀ ਕਿਹਾ ਗਿਆ?
ਥਾਣੇ ਵਾਲੇ ਵੱਲੋਂ ਕਿਹਾ ਗਿਆ ਵੀ ਆਪਣੇ ਆਪ ਤੁਸੀਂ ਦੇਖਭਾਲ ਕਰੋ ਤੇ ਆਪਣੇ ਤੋਂ ਨਹੀਂ ਹੋ ਸਕਦਾ।
ਪੜਤਾਲ ਆਪਣੇ ਵੱਲੋਂ ਕਰੋ।
ਹਾਂਜੀ।
ਠੀਕ ਹੈ।
ਖੁਦ ਨੂੰ ਕਾਰਵਾਈ ਕਰਨੀ ਪਊਗੀ।
ਅੱਛਾ, ਕਿੱਦਾਂ ਦਿੱਤੀ ਦਰਖਾਸਤ ਜੀ?
ਅੱਜ ਦੇ ਕੇ ਆਏ ਜੀ।
ਅੱਜ ਦੇ ਕੇ ਆਏ ਹੋ?
ਹਾਂਜੀ।
ਠੀਕ। ਕੀ ਨੰਬਰ ਕੀ ਸੀ ਮੋਟਰਸਾਈਕਲ ਦਾ?
PB 05 AJ 7995।
ਕਿਹੜਾ ਮੋਟਰਸਾਈਕਲ ਹੈ?
Splendor plus.
ਤੇ ਕੀ ਹੁਣ ਕੀ ਮੰਗ ਕੀ ਕਰੋਗੇ, ਗੁਹਾਰ ਕੀ ਲਗਾਓਗੇ ਪ੍ਰਸ਼ਾਸਨ ਨੂੰ?
ਮੰਗ ਕੁਹਾੜ ਪ੍ਰਸ਼ਾਸਨ ਨੂੰ ਇਹੀ ਹੈ ਜੀ, ਆਪਣਾ ਸਾਧਨ ਜੋ ਜਲਦੀ ਤੋਂ ਜਲਦੀ ਲੱਭ ਕੇ ਦਿੱਤਾ ਜਾਵੇ।
ਅੱਛਾ ਜੀ।
ਹਾਂਜੀ, ਆਪਣੀ ਇਹੀ ਮੰਗ ਹੈ ਜੀ।
ਜਿਹੜਾ ਲੋਕ ਦੇਖ ਰਹੇ ਉਹਨਾਂ ਨੂੰ ਕੀ ਕਹੋਗੇ? ਕੋਈ ਮਦਦ ਲਓਗੇ ਉਹਨਾਂ ਦੀ?
ਹਾਂਜੀ, ਆਪਾਂ ਜਿਹੜੀ ਫੋਟੋ ਦਾ ਜਿਹੜਾ ਵੀ ਆਪਾਂ ਨੂੰ ਪ੍ਰੂਫ ਆਪਾਂ ਦੇ ਦਿਆਂਗੇ, ਜਿਹੜਾ ਮੋਟਰਸਾਈਕਲ ਲੱਭ ਕੇ ਦੇਊਗਾ, 5000 ਰੁਪਇਆ ਇਨਾਮ ਰੱਖਿਆ ਜੀ, ਉਹ ਦਿਆਂਗੇ ਆਪਾਂ ਨੂੰ ਦੱਸਣ ਵਾਲੇ ਨੂੰ।
ਅੱਛਾ ਜੀ।
ਹਾਂਜੀ।
ਠੀਕ। ਕੀ ਨਾਮ ਕੀ ਵੀਰੇ?
ਮੇਰਾ ਨਾਮ ਰਮਨ ਹੈ ਵੀਰੇ।
ਅੱਛਾ ਜੀ।
ਇਹ ਬੰਦਾ ਆਪਣੀ ਦੁਕਾਨ ਤੇ ਕੰਮ ਕਰਦਾ, ਮਜ਼ਦੂਰ ਭਰਾ ਹੈਗਾ, 10,000 ਰੁਪਏ ਤਨਖਾਹ 'ਚ ਲੱਗਾ।
ਅੱਛਾ ਜੀ।
ਪਰ ਬਹੁਤ ਮਾੜੀ ਗੱਲ ਹੈ, ਦਿਨ ਦਿਹਾੜੇ ਦਾ ਮੋਟਰਸਾਈਕਲ ਚੋਰੀ ਕੀਤਾ ਗਿਆ। ਗਲੀ ਦੇ ਵਿੱਚ ਤਿੰਨ ਚੀਜ਼ਾਂ ਦੇ ਲੋਕ ਭੰਨੇ ਗਏ ਆ ਇੱਕੋ ਦਿਨ 'ਚ ਹੀ।
ਅੱਛਾ ਜੀ।
ਤੇ ਤਿੰਨਾਂ ਦੇ ਵਿੱਚੋਂ ਇਹਦਾ ਇਕੱਲੇ ਦਾ ਸਟਾਰਟ ਹੋਇਆ ਤਾਂ ਲੈ ਕੇ ਨਾਲ ਦੀ ਨਾਲ ਭੱਜ ਗਿਆ।
ਅੱਛਾ ਜੀ।
ਸੀਸੀਟੀਵੀ ਵਿੱਚ ਫੁਟੇਜ ਰਿਕਾਰਡ ਹੋ ਗਈ ਹੈ।
ਅੱਛਾ ਜੀ।
ਅਸੀਂ ਹੁਣ ਇਹੀ ਮੰਗ ਕਰਦੇ ਹਾਂ, ਜਲਦ ਤੋਂ ਜਲਦ ਇਹਦਾ ਮੋਟਰਸਾਈਕਲ ਦੇ ਦਿੱਤਾ ਜਾਵੇ ਲੱਭ ਕੇ।
ਜੀ।
ਅਸੀਂ ਵੀ ਆਪਦੇ ਵੱਲੋਂ ਭਾਲ ਜ਼ਰੂਰੀ ਕਰ ਰਹੇ ਹਾਂ।
ਜੀ।
ਤੇ ਅਸੀਂ ਪੁਲਿਸ ਤੋਂ ਵੀ ਇਹ ਮੰਗ ਕਰਦੇ ਜਲਦ ਤੋਂ ਜਲਦ ਇਹਦਾ ਮੋਟਰਸਾਈਕਲ ਲੱਭ ਕੇ ਦੇ ਦਿੱਤਾ ਜਾਵੇ।
ਜੀ, ਇਨਾਮ ਵੀ ਕੋਈ ਰੱਖਿਆ ਗਿਆ ਜੀ?
ਬਿਲਕੁਲ, 5000 ਰੁਪਏ ਇਨਾਮ ਰੱਖਿਆ ਗਿਆ ਜੀ।
ਜਿਹੜਾ ਕੋਈ ਮਦਦ ਕਰੂ।
ਜਿਹੜਾ ਕੋਈ ਮਦਦ ਕਰੇਗਾ, 5000 ਇਨਾਮ ਦਿੱਤਾ ਜਾਏਗਾ ਉਸੇ ਟਾਈਮ, ਤੇ ਜਲਦ ਤੋਂ ਜਲਦ ਕੀਤਾ ਜਾਵੇ ਤਾਂ ਪ੍ਰਸ਼ਾਸਨ ਤੋਂ ਬਿਲਕੁਲ ਮੰਗ ਕਰਦੇ ਹਾਂ ਜੀ ਵੀ ਸਾਨੂੰ ਇਹਦਾ ਮੋਟਰਸਾਈਕਲ ਲੱਭ ਕੇ ਦੇ, ਕੋਈ ਗਰੀਬ ਭਰਾ ਹੈ ਆਪਣਾ, ਆਪਾਂ ਇਹਦੀ ਜਲਦ ਤੋਂ ਜਲਦ ਮਦਦ ਕਰੀਏ।
ਜੀ। ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਹੋ ਜੀ? ਜੀ। ਜੀ। ਜੀ, ਕਿਹੜਾ ਮੋਟਰਸਾਈਕਲ ਕਿਹੜਾ ਸੀਗਾ?
ਮੋਟਰਸਾਈਕਲ ਸਪਲੈਂਡਰ ਹੈ।
ਅੱਛਾ ਜੀ।
2018 ਮਾਡਲ ਹੈ, PB 05 AJ 7995 number ਹੈ।
ਜੀ।